ਮਾਮਲਾ ਸਤਿਗੁਰ ਸਿੰਘ ਨਾਮ ਦੇ ਇੱਕ ਨੌਜਵਾਨ ਦਾ ਹੈ, ਜੋ ਕਿ 13 ਤਰੀਕ ਤੋਂ ਲਾਪਤਾ ਸੀ, ਜਿਸ ਦੀ ਲਾਸ਼ 20 ਤਰੀਕ ਨੂੰ ਨਹਿਰ ਵਿੱਚੋਂ ਬਰਾਮਦ ਹੋਈ ਹੈ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ FIR ਦਰਜ ਕਰਵਾ ਦਿੱਤੀ ਗਈ ਸੀ ਤੇ ਜੋ ਦੋਸ਼ੀ ਹਨ, ਉਹਨਾਂ ਦਾ ਵੀ ਪਤਾ ਲੱਗ ਚੁੱਕਾ ਹੈ। ਦੋਸ਼ੀਆਂ ਨੂੰ ਫੜ ਲਿਆ ਗਿਆ ਸੀ ਅਤੇ ਉਹਨਾਂ ਨੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ ਸੀ, ਪਰ ਹੁਣ ਉਹ ਥਾਣੇ ਤੋਂ ਫਰਾਰ ਹੋ ਗਏ ਹਨ। ਹੁਣ 4 ਦਿਨ ਬੀਤ ਜਾਣ ਤੇ ਵੀ ਉਹ ਫੜੇ ਨਹੀਂ ਗਏ। ਅੱਜ ਉਹਨਾਂ ਨੂੰ ਫਰਾਰ ਹੋਏ 4 ਦਿਨ ਹੋ ਗਏ ਹਨ ਤੇ DSP ਸਾਹਿਬ ਦੇ ਕੋਲ ਵੀ ਅਸੀਂ ਪੇਸ਼ ਹੋਏ ਸੀ। DSP ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਉਹ ਸਾਨੂੰ ਅੱਜ ਦੇ 4 ਜਾਂ 5 ਵਜੇ ਤੱਕ ਕਾਰਵਾਈ ਕਰਕੇ ਉਹਨਾਂ ਨੂੰ ਪੇਸ਼ ਜ਼ਰੂਰ ਕਰਨਗੇ, ਪਰੰਤੂ ਅੱਜ ਇੱਕ ਦਿਨ ਫੇਰ ਲੰਘ ਗਿਆ, ਪਰ ਉਹਨਾਂ ਦੀ ਪੇਸ਼ੀ ਨਹੀਂ ਕਰਵਾਈ ਗਈ। ਉਹਨਾਂ ਦੱਸਿਆ ਕਿ ਉਹ ਚਾਹੁੰਦੇ ਹਨ ਕਿ ਜਲਦੀ ਤੋਂ ਜਲਦੀ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਜਲਦੀ ਤੋਂ ਜਲਦੀ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਮਾਮਲੇ ਦੀ ਪੁੱਛਗਿੱਛ ਕੀਤੀ ਜਾਵੇ। ਇਹ ਕੇਸ ਫਿਲਹਾਲ ਬਰੇਟਾ ਪੁਲਿਸ ਦੇ ਅਧੀਨ ਚੱਲ ਰਿਹਾ ਹੈ। ਇਸ ਖਬਰ ਦੀ ਪੇਸ਼ਕਸ਼ ਬੁਢਲਾਡਾ ਤੋਂ ਪੱਤਰਕਾਰ ਦਵਿੰਦਰ ਸਿੰਘ ਕੋਹਲੀ ਵੱਲੋਂ ਕੀਤੀ ਗਈ ਹੈ।
ਕਾਤਲਾਂ ਨੂੰ ਗ੍ਰਿਫਤਾਰ ਕਰੋ। ਬਰੇਟਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਕਾਤਲਾਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬਰੇਟਾ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਰੇਟਾ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਤਲਾਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਭਾਈ ਜੀ ਲੋਹੜੀ ਵਾਲੇ ਦਿਨ ਦਾ ਗ੍ਰਿਫਤਾਰ ਕੀਤਾ ਹੋਇਆ ਸੀ ਦੋਸ਼ੀ ਨੇ।
ਗਿਆ।
ਇਹ ਸਾਡੇ ਪਿੰਡੋਂ ਸਤਿਗੁਰ ਸਿੰਘ ਇੱਕ ਗਰੀਬ ਪਰਿਵਾਰ ਦਾ ਬੱਚਾ ਸੀ। ਉਹ ਮਗਰ ਲੋਹੜੀ ਵਾਲੇ ਦਿਨ ਘਰੋਂ ਬਾਹਰ ਚਲਿਆ ਗਿਆ। ਉਸ ਤੋਂ ਬਾਅਦ ਉਹਦੀ ਜਿਹੜੀ ਡੈੱਡ ਬੋਡੀ ਸੀ, ਸਾਨੂੰ 20 ਤਰੀਕ ਨੂੰ ਆਪਣਾ ਬਰੇਟਾ ਦੀ ਨਹਿਰ ਦੇ ਵਿੱਚੋਂ ਮਿਲੀ ਹੈ, ਇੱਥੋਂ ਸੈਦੇ ਕੋਲੋਂ। ਉਸ ਕਰਕੇ ਅਸੀਂ ਇਹ ਧਰਨਾ ਦਿੱਤਾ ਹੋਇਆ ਵੀ ਕਿ ਜਿਹੜੇ ਦੋਸ਼ੀ ਨੇ ਉਹ ਹਜੇ ਤੱਕ ਬਾਹਰ ਨੇ, ਸਾਰਾ ਪਿੰਡ ਸਾਡੇ ਨਾਲ ਖੜਿਆ ਤੇ ਪਰਿਵਾਰ ਨੂੰ, ਗਰੀਬ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ। ਜਿਹੜੇ ਦੋਸ਼ੀ ਨੇ ਕਰੜੀ ਤੋਂ ਕਰੜੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜਿਵੇਂ ਦੱਸਿਆ ਗਿਆ ਜੀ ਪਹਿਲਾਂ ਵੀ ਸਾਡੇ ਵੱਲੋਂ ਦੋਸ਼ੀਆਂ ਦੀ ਗੱਡੀ ਪਛਾਣੀ ਗਈ ਹੈ ਤੇ ਪੁਲਿਸ ਵੱਲੋਂ FIR ਦਰਜ ਕੀਤੀ ਗਈ ਹੈ।
ਨਹੀਂ, ਪੁਲਿਸ ਵੱਲੋਂ FIR ਪਰਚਾ ਤਾਂ ਇਹਨੇ ਵੈਸੇ ਕਰਤਾ ਸੀਗਾ 302 ਦਾ। ਕੱਲ ਵੀ ਅਸੀਂ DSP ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿੱਤਾ ਸੀ ਵੀ ਅਸੀਂ ਕੱਲ ਤੱਕ ਤੁਹਾਨੂੰ ਪੂਰਾ ਬੰਦਿਆਂ ਨੂੰ, ਦੋਸ਼ੀਆਂ ਨੂੰ ਫੜ ਕੇ ਤੁਹਾਡੇ ਸਾਹਮਣੇ ਕਰ ਦਿਆਂਗੇ। ਬਾਕੀ ਪ੍ਰਸ਼ਾਸਨ ਨੇ, ਐਸਐਚਓ ਨੇ ਸਾਨੂੰ ਪਹਿਲਾਂ ਵੀ ਵਿਸ਼ਵਾਸ ਦੇ ਰੱਖਿਆ ਵੀ ਸਾਨੂੰ ਐ ਲੱਗਦਾ ਵੀ ਜਿਵੇਂ ਡੀਐਸਪੀ ਸਾਹਿਬ ਨੇ ਕੱਲ, ਜਿਵੇਂ ਬਾਈ ਨੇ ਪਹਿਲਾਂ ਦੱਸਿਆ ਕਿ ਕੱਲ ਸਾਨੂੰ ਵਿਸ਼ਵਾਸ ਦੇ ਸਾਰੇ ਰਿਸ਼ਤੇਦਾਰਾਂ ਨੂੰ ਚੱਕ ਲਓ। ਬਾਕੀ ਇਹਨਾਂ ਨੇ ਸਾਨੂੰ ਪੂਰਾ ਭਰੋਸਾ ਵੀ ਦਿੱਤਾ ਸੀ ਵੀ ਸਾਰੇ ਰਿਸ਼ਤੇਦਾਰਾਂ ਨੂੰ ਚੱਕੋ, ਵੀ ਫਿਰ ਛੇਤੀ ਤੋਂ ਛੇਤੀ, ਜਿੰਨਾ ਛੇਤੀ ਹੋ ਸਕਦਾ ਹੈ ਉਨਾ ਛੇਤੀ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਹੋਣ।
ਹੁਣ ਤੁਸੀਂ ਸਰਕਾਰ ਤੋਂ ਅੱਜ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ। ਕੋਈ ਬੇਦੋਸ਼ਾ ਵੀ ਨਾ, ਅਸੀਂ ਭਾਲਦੀ ਬੇਦੋਸ਼ਾ ਕਿਸੇ ਦੀ ਵੀ ਕੋਈ ਕਟਾਈ ਨਾ ਹੋਵੇ, ਕੁਛ ਨਾ ਹੋਵੇ। ਜਿਹੜਾ ਦੋਸ਼ੀ ਹੈ ਉਹਨੂੰ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਅੱਗੇ ਤੋਂ ਬੰਦਾ ਕੋਈ ਇਹੋ ਜਿਹੀ ਗਲਤੀ ਨਾ ਕਰੇ, ਕਿਉਂਕਿ ਇਸ ਪਰਿਵਾਰ ਨਾਲ ਜੇ ਅੱਜ ਧੱਕਾ ਹੋ ਗਿਆ, ਕੱਲ ਨੂੰ ਕਿਸੇ ਨਾਲ ਹੋਰ ਵੀ ਹੋ ਸਕਦਾ ਹੈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਦੋਸ਼ੀ ਬਖਸ਼ਿਆ ਨਾ ਜਾਵੇ। ਮਤਲਬ ਵੀ ਸਾਰਾ ਪਰਿਵਾਰ, ਸਾਰਾ ਪਿੰਡ ਦੇ ਨਾਲ ਹੈ। ਇੱਕ ਗਰੀਬ ਪਰਿਵਾਰ ਨਾਲ ਧੱਕਾ ਹੋਇਆ ਜੀ ਤਾਂ ਕੱਲ ਨੂੰ ਕਿਸੇ ਹੋਰ ਨਾਲ ਵੀ ਹੋਊਗਾ। ਇਹ ਮੁੜ ਕੇ ਸਾਡੇ ਪਿੰਡ ਦੇ ਵਿੱਚ ਇਸੀ ਨੌਬਤ ਨਾ ਆਵੇ, ਕਿਉਂਕਿ ਜੇ ਅੱਜ ਦੋਸ਼ੀ ਬਚ ਗਏ ਤਾਂ ਕੱਲ ਨੂੰ ਕੁਝ ਵੀ ਹੋ ਸਕਦਾ। ਸਾਡਾ ਮੁੰਡਾ ਸੀ ਸਤਿਗੁਰ ਜੀ ਤੇ ਬਾਪ ਦਾ ਨਾਮ ਦਰਸ਼ਨ ਸਿੰਘ ਸੀ, ਪਿੰਡ ਮੇਰਾ ਭਾਵਾ, ਮੈਂ ਸਰਪੰਚ ਵਿਕਰ ਸਿੰਘ ਭਾਵੇ ਤੋਂ। ਅਸੀਂ ਮੁੰਡਾ ਹੀ 13 ਤਰੀਕ ਨੂੰ 6:56 ਮਿੰਟਾਂ ਤੇ ਘਰੋਂ ਉਹ ਕਿਸੇ ਬੰਦੇ ਨੇ ਵੀ ਉਹ ਨੰਬਰ ਦੇ ਉੱਪਰ ਫੋਨ ਆਇਆ ਸੀ, ਨਾਰ ਸਿੰਘ ਦੇ ਨੰਬਰ ਤੋਂ ਫੋਨ ਆਇਆ ਸੀ। ਉਹ ਕਾਲੇ ਰੰਗ ਦੀ ਗੱਡੀ ਸੀ, ਉਹਦੇ ਵਿੱਚ ਉਹ ਬਹਿ ਗਿਆ ਸੀ। ਉਦੋਂ ਬਾਅਦ ਬੈਠਣ ਤੋਂ ਬਾਅਦ ਉਹਦੀ ਸਾਨੂੰ ਅੱਜ ਨਹਿਰ ਦੇ ਵਿੱਚ ਜੋ ਤਫਤੀਸ਼ ਅਸੀਂ ਆਪ ਸਾਰੇ ਪਿੰਡ ਨੇ ਕੈਮਰੇ ਚੈੱਕ ਕੀਤੇ, ਕੈਮਰੇ ਚੈੱਕ ਕਰਕੇ ਸਾਨੂੰ ਗੱਡੀ ਦਾ ਪਤਾ ਲੱਗ ਗਿਆ। ਉਸ ਤੋਂ ਬਾਅਦ ਉਹ ਦੋਸ਼ੀਆਂ ਦਾ ਵੀ ਪਤਾ ਲੱਗ ਗਿਆ ਤੇ ਉਹ ਅੱਜ ਲਾਸ਼ ਸਾਨੂੰ ਇੱਥੋਂ ਮਿਲੀ ਹੈ ਨਹਿਰ ਦੇ ਵਿੱਚੋਂ। ਲਾਸ਼ ਅਸੀਂ ਲੈ ਕੇ ਇੱਥੇ ਆਪਣਾ ਹਸਪਤਾਲ ਦੇ ਵਿੱਚ ਪੋਸਟਮਾਸਟਰ ਵਾਸਤੇ ਲੈ ਕੇ ਆ ਰਹੀ ਸੀ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਕੋਈ ਵੀ ਬੰਦੇ ਦਾ ਜਿੰਨਾ ਵੀ ਦੋਸ਼ੀ ਹੈ, ਜਲਦੀ ਜਲਦੀ ਉਹਨੂੰ ਗ੍ਰਿਫਤਾਰ ਕਰਕੇ ਤੇ ਦੋਸ਼ੀਆਂ ਦੀ ਪੂਰੀ ਭਾਲ ਕਰਕੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਹਾਂ ਵੀ ਸਾਨੂੰ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਵੱਡਾ ਗੁਨਾਹ ਹੋਇਆ। ਬਹੁਤ ਸ਼ਰੀਫ ਮੁੰਡਾ ਸੀ ਉਹ, ਨੌਜਵਾਨ ਮੁੰਡਾ ਸੀ, 23-24 ਸਾਲ ਦੀ ਉਮਰ ਸੀ ਉਹਦੀ। ਬਾਕੀ ਅਸੀਂ ਤਾਂ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਮੁਲਜ਼ਮਾਂ ਨੂੰ ਸਾਹਮਣੇ ਤਫਤੀਸ਼ ਕਰਕੇ ਪੂਰੀ ਆਪਦੀ ਸਾਹਮਣੇ ਦੁੱਧ ਤੋਂ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ ਵੀ ਕਿਵੇਂ ਮਰਿਆ ਉਹ, ਕਿਉਂ ਮਰਿਆ, ਕੀ ਕਾਰਨ ਸੀ।
ਉਹ ਗੱਡੀ ਦੀ ਪਛਾਣ ਹੋ ਚੁੱਕੀ ਹੈ ਜੀ?
ਹਾਂਜੀ, ਉਹ ਗੱਡੀ ਦੀ, ਕਾਲੇ ਰੰਗ ਦੀ ਗੱਡੀ ਦੀ ਪਛਾਣ ਹੈ ਜੀ। ਉਹ ਕੈਮਰੇ ਦੇ ਵਿੱਚ ਅਸੀਂ ਚੈੱਕ ਕੀਤੀ ਹੈ, ਉੱਥੋਂ ਹੀ ਥੋੜਾ ਮੋਟਾ ਸੁਰਾਗ ਮਿਲਿਆ ਸੀ ਗੱਲ ਦਾ ਤੇ ਉਸ ਕਰਕੇ ਇਹ ਡੈੱਡ ਬੋਡੀ ਸਾਨੂੰ ਮਿਲੀ ਹੈ ਜੀ।
ਕਿਸ ਦੀ ਹੈ ਜੀ ਉਹ ਗੱਡੀ?
ਉਹ ਗੱਡੀ ਜੀ ਤੇਜਾ ਸਿੰਘ ਦੀ ਗੱਡੀ ਹੈ ਜੀ, ਉਹ ਕਾਲੇ ਰੰਗ ਦੀ ਐਕਸਯੂਵੀ। ਬਾਕੀ ਤਾਂ ਉਹ ਯੂਪੀ ਨੰਬਰ ਹੈ, ਯੂਪੀ ਦਾ ਨੰਬਰ ਹੈ। ਐ ਮੈਨੂੰ ਪੂਰਾ ਪਤਾ ਨਹੀਂ ਕਿਹਦੇ ਨਾਂ ਹੈ, ਨਾਂ ਬਾਰੇ ਮੈਨੂੰ ਕੋਈ ਪਤਾ ਨਹੀਂ ਵੀ ਹੈਗੀ ਹੈ ਜਾਂ ਨਾ ਹੈਗੀ ਹੈ।
ਹਾਂਜੀ।
ਜੀ, ਮੈਂ ਸਤਿਗੁਰ ਦਾ ਭਰਾ ਬੋਲਦਾ ਤੇ ਲੋਹੜੀ ਵਾਲੇ ਦਿਨ ਮੇਰੇ ਭਰਾ ਦੇ ਨੂੰ ਕੋਈ ਫੋਨ ਆਇਆ ਹੈ ਨਰ ਸਿੰਘ ਵੱਲੋਂ, ਪੁੱਤਰ ਤੇਜਾ ਸਿੰਘ ਵੱਲੋਂ, ਤੇ ਉਹਨਾਂ ਨੇ ਬੁਲਾ ਕੇ ਉਹਨੂੰ ਨਹਿਰ ਵਿੱਚ ਸੁੱਟਿਆ ਗਿਆ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਉਹਨਾਂ ਟਾਈਮ ਨਾ ਹੀ ਮੈਂ ਮੇਰੇ ਭਰਾ ਦੀ ਲਾਸ਼ ਦਾ ਪੋਸਟਮਾਰਟਮ ਕਰੂੰਗਾ, ਨਾ ਹੀ ਸੰਸਕਾਰ ਕਰੂੰਗਾ।
ਇਹ ਜਦੋਂ 13 ਤਰੀਕ ਨੂੰ ਗਿਆ ਸੀ ਘਰੋਂ ਤੇ ਤੁਸੀਂ ਅੱਜ ਉਹਨਾਂ ਦੇ ਨਾਮ ਲੈ ਰਹੇ ਹੋ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਦਾ ਫੋਨ ਆਇਆ?
ਉਹਨਾਂ ਦੀ ਗੱਡੀ ਅਸੀਂ ਕੈਮਰੇ ਚੈੱਕ ਕਰਾਏ ਨੇ ਜੀ, ਗੱਡੀ ਮਿਲੀ ਹੈ ਉਹਨਾਂ ਦੀ ਕੈਮਰੇ ਵਿੱਚੋਂ। ਤੇ ਆਪ ਮੰਨੇ ਵੀ ਨੇ ਉਹ ਘਰੇ, ਆਪ ਮੰਨੇ ਨੇ ਤੇ ਇਸ ਤੋਂ ਬਾਅਦ ਲਾਪਤਾ ਹੋ ਗਏ ਦੋਨੇ ਕੋਲ।
ਅੱਛਾ।
ਇਹ ਇੱਥੇ ਪਿੰਡ ਖਿੱਲਣ ਹੈ ਮਾਨਸਾ ਤਹਿਸੀਲ ਦੇ ਵਿੱਚ, ਸਬ ਡਿਵੀਜ਼ਨ ਮਾਨਸਾ 'ਚ, ਜੋ ਇੱਥੇ ਸਾਨੂੰ ਪਤਾ ਲੱਗਾ ਕਿ ਮਹਿੰਦਰਜੀਤ ਕੌਰ ਪਤਨੀ ਮਨਪ੍ਰੀਤ ਸਿੰਘ ਦਾ ਜਿਹੜਾ ਹੈ ਪਿੰਡ ਖਿੱਲਣ ਦਾ, ਇਹਦਾ ਮਰਡਰ ਜਿਹੜਾ ਹੈ ਗੋਲੀਆਂ ਮਾਰ ਕੇ ਕਿਸੇ ਨੇ ਕਰਤਾ। ਤਾਂ ਇਹ ਮੌਕੇ ਜਾ ਕੇ ਸਾਰਾ ਹਾਲਾਤ ਦੇਖੇ, ਸਾਰੇ ਹਾਲਾਤ ਦੇਖ ਕੇ ਮੈਂ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਗੀਰਥ ਸਿੰਘ ਜੀ ਮੀਨਾ ਆਈਪੀਐਸ ਦੇ ਧਿਆਨ 'ਚ ਲਿਆਂਦੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਮੌਕੇ ਤੇ ਜਿਹੜੀ ਹੈਗੀ ਹੈ ਲੋੜ ਅਨੁਸਾਰ ਜੋ ਕਾਰਵਾਈ ਬਣਦੀ ਸੀ ਉਹ ਕੀਤੀ ਤੇ ਐਸਪੀਡੀ ਸਾਹਿਬ ਦੀ ਅਗਵਾਈ 'ਚ ਸਾਰੀ ਜਿਹੜੀ ਇਹ ਜਾਂਚ ਚੱਲ ਰਹੀ ਹੈ ਤੇ ਅਸੀਂ ਇਹਦੇ ਤਹਿਤ ਜਿਹੜੇ ਦੋਸ਼ੀ ਨੇ ਫਰਾਰ ਨੇ ਉਹਨਾਂ ਨੂੰ ਫੜਨ ਲਈ ਜਿਹੜੀ ਇਹ ਟੀਮਾਂ ਬਣਾਤੀਆਂ ਨੇ ਅਲੱਗ-ਅਲੱਗ ਥਾਣਿਆਂ ਦੀਆਂ ਤੇ ਜਲਦੀ ਜਿਹੜਾ ਦੋਸ਼ੀ ਨੂੰ ਫੜ ਲਿਆ ਜਾਏਗਾ। ਤਾਂ ਇਹ ਜਿਹੜਾ ਮਰਡਰ ਹੈ ਫਿਲਹਾਲ ਜੋ ਦੱਸਿਆ ਗਿਆ ਜਾਂ ਦੇਖਣ ਨੂੰ ਲੱਗਦਾ ਕਿ ਜਿਹੜਾ ਫਾਇਰ ਆਰਮ ਨਾਲ ਹੋਇਆ, ਬਾਕੀ ਜਿਹੜੀ ਜਾਂਚ ਚੱਲੀ ਹੈ, ਜਾਂਚ ਦੇ ਸਾਹਮਣੇ ਜੋ ਵੀ ਗੱਲ ਆਏਗੀ ਤਾਂ ਉਹ ਤੁਹਾਡੇ ਨਾਲ ਬਾਅਦ ਸ਼ੇਅਰ ਕੀਤੀ ਜਾਊਗੀ।